ਰੱਖਾਂਗੇ ਕਬੂਤਰਾਂ ਨੂੰ ਦਾਣੇ। ਪਹਿਲਾਂ ਹੀ ਕੰਮ ਨਿਬੇੜ ਦਿਆਂਗੇ, ਪਹਿਲਾਂ ਹੀ ਕੰਮ, ਬਾਅਦ ਵਿੱਚ ਨਹੀਂ ਮੁੜਨਾ। ਬਣ ਮਿੱਤਰਾ, ਬੜੇ ਡਰਾਵੇ। ਓਕੇ ਆ। ਇਹ ਹੈ ਆਪਣੀ ਟੀ, ਟੀ ਨੂੰ ਲੈ ਲਓ ਕੱਛ ਚ। ਲਓ ਜੀ। ਕਰ ਲਿਆ ਕੰਮ ਉਹੀ। ਚਾਹ ਦਊ ਸੀ। ਲਓ ਜੀ, ਇੱਕ ਬੱਚਾ ਉਹ, ਇੱਕ ਬੱਚਾ ਹੋਇਆ ਤਾਂ ਇੱਕ ਬੱਚਾ ਉਹ, ਬਾਕੀਆਂ ਦੇ ਅੰਡੇ, ਬਾਕੀਆਂ ਦੇ ਥੱਲੇ ਅੰਡੇ ਲੱਗੇ ਮਸਤੀ ਮਰਨ। ਲਓ ਜੀ, ਦੋ ਅੰਡੇ ਇੱਧਰ ਆ। ਬੱਚਾ ਪਲਦਾ ਇੱਕ ਇੱਕ, ਕਈਆਂ ਦਾ ਇੱਕ ਵੀ ਨਹੀਂ ਪਲਦਾ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਾਣੀ ਗਰਮ ਸੀ। ਪਹਿਲਾਂ ਰੱਖੀਏ ਦਾਣੇ। ਦਾਣੇ ਲਿਆਂਦਾ ਪਾਣੀ।
ਕਰਤਾ ਕਰਤਾ ਉਹੀ ਕੰਮ ਜੀਹਤੋਂ ਮੈਂ ਡਰਦਾ ਸੀ। ਆਹ ਕਰਤਾ ਕੰਮ ਉਹੀ। ਲਓ ਜੀ। ਹਾਂਜੀ, ਕੀ ਹਾਲ ਚਾਲ ਆ ਜੀ? ਠੰਡ ਬਹੁਤ ਕਰਤੀ। ਲਓ ਜੀ, ਵਿਟਾਮਿਨ ਵਟੂਮਿਨ ਸਾਰੇ ਸੱਟ ਤੇ ਆਪਾਂ, ਦੇਖ ਲਓ ਕਿਹੜੇ ਕਿਹੜੇ ਵਿਟਾਮਿਨ ਸੱਟ ਤੇ ਪਾਣੀ 'ਚ। ਇੱਥੇ ਲਿਖੇ ਹੋਏ ਆ। Vitamin C, vitamin B A, vitamin B E, vitamin B2, vitamin B A, vitamin B1, vitamin B C, ਠੀਕ ਹੈ, vitamin B A protein, calories ਆ, ਠੀਕ ਆ, ਟੋਟਲ ਫੈਟ, ਸੋਡੀਅਮ ਵੀ ਆ, ਸਾਰਾ ਕੁਝ ਆ ਵੀ ਇਹ 'ਚ। ਆ ਪਾਇਆ ਕਰੋ A to Z, ਸਾਰਾ ਕੁਝ A to Z। ਆ ਡਾਈਜੈਸਟ ਵਾਲੀ, ਇਹ ਪਾਇਆ ਕਰੋ। ਇਹ 'ਚ ਕੈਲਸ਼ੀਅਮ ਬਹੁਤ ਹੁੰਦਾ, ਕੈਲਸ਼ੀਅਮ, ਵਿਟਾਮਿਨ D, ਠੀਕ ਆ। ਇਹ 'ਚ ਜ਼ਿਆਦਾ ਇਹੀ ਹੁੰਦਾ। ਲਓ ਜੀ, ਪਾਣੀ ਫੁੱਟ ਫੁੱਟ ਕੇ ਬਾਹਰ ਆਉਣ ਲੱਗ ਪਿਆ। ਪਾਣੀ ਬਹੁਤ ਗਰਮ ਆ। ਟੈਂਕੀ ਚਲਾਈ ਨਿੱਘੀ।
ਮਾਤਾ ਗੁਜਰੀ ਜਿਗਰ ਦੇ ਲਾਡਲੇ, ਪੁੱਤ ਪਿਤਾ ਗੋਬਿੰਦ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜਾ ਬੰਦਾ ਲਾਈਵ ਦੇਖ ਰਿਹਾ ਜੀ, ਸੁਪਰ ਚੈਟ ਔਨ ਕਰ ਦਿੰਦਾ ਜੀ, ਚੈਟ ਕਰ ਸਕਦਾ। Green screen. ਆ ਜਾ। ਆਉਂਦੇ ਨਾ ਭੱਜੇ ਭੱਜੇ। ਆਂਡਿਆਂ ਵਾਲੀਆਂ ਦੇਸੀ ਗੋਲੀਆਂ ਵੀ ਸੀਗੀਆਂ, ਇਦਾਂ ਹੀ ਸੱਟ ਦਿੰਦੇ ਆ ਇਹਨਾਂ ਨੂੰ। ਰੁਕ ਜੀ, ਦੇਸੀ ਗੋਲੀਆਂ ਖੋਲ੍ਹ ਲਈਏ। ਦੇਸੀ ਗੋਲੀਆਂ ਆਂਡੇ ਵਾਲੀਆਂ ਬਣਾਈਆਂ ਸੀਗੀਆਂ, ਇਦਾਂ ਹੀ ਸੱਟ ਦਈਦੀਆਂ ਵਿੱਚ ਆਪਾਂ। ਲਓ ਜੀ, ਆਂਡਿਆਂ ਵਾਲੀਆਂ ਦੇਸੀ ਗੋਲੀਆਂ। ਆ ਜਾਓ ਜੀ, ਆ ਜਾਓ। ਇੱਧਰ ਨਾ ਜਾਓ, ਪੁੱਪੜ ਪਰਾਈਆ ਹੋ ਸਕਦਾ ਹੈ ਇੱਧਰ। ਉੱਧਰ ਆਂਡੇ ਵਾਲੀਆਂ ਗੋਲੀਆਂ ਸਿੱਟੀਆਂ, ਉਹ ਖਾਓ ਟਰੇ 'ਚ ਜਾ ਕੇ। ਸਵਾਹ ਖਾਣ ਆਏ ਆ, ਖਾ ਲਓ।
ਖਾ ਲਾ ਵੀ ਖਾ ਲਾ, ਸਵਾਹ ਖਾਣ ਲੱਗ ਪਏ। ਚੜ੍ਹ ਗਏ ਚੁੱਲ੍ਹੇ ਜੀ। ਕੰਮ ਸਾਰੇ ਹੀ ਰੱਖਿਆ। ਇੱਕ ਬੰਦਾ ਦੇਖ ਰਿਹਾ ਜੀ, ਬਹੁਤ ਬਹੁਤ ਧੰਨਵਾਦ। ਇੱਕ ਇੱਕ ਕਰਕੇ ਦੇਖਦਾ ਬੰਦਾ। ਹਾਂਜੀ, ਦੋ ਬੰਦੇ ਹੋਰ ਜੁੜ ਗਏ ਆ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਪਰਿਵਾਰ ਠੀਕ ਹੈ ਜੀ ਸਾਰਿਆਂ ਦਾ? ਚੈਟ ਆਨ ਆ ਜੀ, ਚੈਟ ਕਰ ਸਕਦਾ ਮੇਰਾ ਵੀਰ ਭਰਾ। ਜਿਨ੍ਹਾਂ ਦੇ ਕਬੂਤਰ ਸੁੱਕੇ ਚ ਆਉਂਦੇ, ਹੱਡੀਆਂ ਆ ਨਿਕਲੀਆਂ, ਠੀਕ ਆ। ਆਹ ਵਾਲੇ ਦਿਨਾਂ 'ਚ ਆਹੀ ਕੰਮ ਹੋਣਾ। ਜਿਹੜੀਆਂ ਆਪਾਂ ਦਵਾਈਆਂ ਦਵੂਈਆਂ ਦਿੰਦੇ ਹਾਂ ਨਾ, ਉਹਨਾਂ ਨਾਲੋਂ ਸਾਰਿਆਂ ਨਾਲੋਂ ਵਧੀਆ ਤਰੀਕਾ ਜੇ ਇਸਤੇਮਾਲ ਕਰਨਾ ਤਾਂ, ਨਹੀਂ ਤਾਂ ਰਹਿਣ ਦਿਓ, ਠੀਕ ਆ। ਇੱਕ ਕਬੂਤਰ ਲਈ ਲੈਣੀਆਂ ਚਾਰ ਬੂੰਦਾਂ ਹਾਈਟੈਕ ਦੀਆਂ, ਠੀਕ ਆ। ਜਿਹੜਾ ਅਚਾਰ ਹੁੰਦਾ ਆਪਣਾ ਅੰਬ ਦਾ, ਉਹ 'ਚੋਂ ਤੇਲ ਕੱਢ ਲੈਣਾ ਆਪਣੇ, ਘੱਟ ਤੋਂ ਘੱਟ 3 ਕੁ ml ਤੇਲ ਕੱਢ ਲਈਓ ਅੰਬ ਦੇ ਅਚਾਰ ਦਾ। 3 ਕੁ ml ਦਹੀਂ ਲੈ ਕੇ, ਠੀਕ ਹੈ, ਉਹਨੂੰ ਪਤਲਾ ਕਰ ਲਈਓ, 5 ml ਪਾਣੀ ਪਾ ਕੇ ਹੋਰ, ਉਹ ਲੈ ਕੇ ਮਿਕਸ ਕਰਕੇ ਤਾਂ ਪੰਜ ਬੂੰਦਾਂ ਹਾਈਟੈਕ ਦੀਆਂ ਲੈ ਲਈਓ, ਮਿਕਸ ਕਰਕੇ ਜਦੋਂ ਕੋਸਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਉਬਾਲਣਾ ਉਬਲਣਾ ਨਹੀਂ, ਉੱਦਾਂ ਰੱਖ ਲਈਓ। ਜਦੋਂ ਕੋਸਾ ਜਿਹਾ ਤੁਹਾਨੂੰ ਲੱਗਦਾ ਕਿ ਹਾਂ ਵੀ ਕਬੂਤਰ ਨੂੰ ਦੇਣ ਜੋਗਾ, ਉਹਨੂੰ ਦੇ ਕੇ ਧੁੱਪੇ ਪਾ ਦਈਓ। 100% ਰਿਜ਼ਲਟ ਆਊਗਾ, ਇੰਨਾ ਗਰੋ ਹੋ ਜਾਊਗਾ ਨਾ ਤੁਹਾਡਾ ਕਬੂਤਰ, ਤੁਹਾਨੂੰ ਆਪ ਪਤਾ ਲੱਗ ਜੂ ਕਿ ਹਾਂ ਵੀ ਹੱਡੀ ਭਰ ਗਈ।
ਹੁਣ ਉਹ kabutri ਸੀਗੀ, ਆਹ ਵਾਲੀ kabutri ਸੀ, ਆ ਦੇਖੋ, ਆਹ ਜਿਹੜੀ ਕੱਲ੍ਹ ਹਿੱਲ ਨਹੀਂ ਹੁੰਦਾ ਸੀ ਇਹ ਤੋਂ, ਅੱਜ ਦੇਖੋ ਟੱਪਦੀ ਆ ਨਾ। ਹਾਂਜੀ, ਹੋਰ ਦੱਸੋ ਸਾਰੇ ਜਣੇ ਕੀ ਹਾਲ ਚਾਲ ਹੈ? ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਲਓ ਜੀ, ਮੌਸਮ ਦੇਖ ਲਓ ਕਿੱਦਾਂ ਦਾ ਪਿੰਡ ਦਾ। ਕਹਿੰਦਾ ਇਕੱਲਿਆਂ ਰਹਿ ਗਏ ਹਾਂ, ਅੱਕ ਕੇ ਬਹਿ ਗਏ ਹਾਂ, ਕਾਗਜ਼ਾਂ 'ਤੇ ਲਿਖੇ ਹੋਏ ਸਰਨਾਮੇ ਰਹਿ ਗਏ ਆ। ਕਹਿੰਦਾ ਡਿੱਖੇ ਚੁਗਦਾ, ਮਤਲਬ ਬੱਚੇ ਕੱਢਣ ਵਾਲੇ ਆ। kabutri ਨੇ ਡਿੱਖਾ ਚੱਕ ਲਿਆ, ਬੱਚੇ ਕੱਢਣ ਵਾਲੀ ਆ ਮਤਲਬ। ਇੱਦਾਂ ਕਰਦੇ ਆ ਬਾਬਾ, ਉਹ ਬੱਚੇ ਦੇ ਨਾਲ ਆਹ ਬੱਚਾ ਰੱਖ ਦਈਏ। ਉੱਦਣ ਗੁਰਦੀਪ ਭਾਜੀ ਨੇ ਵੀ ਮੈਨੂੰ ਅਕਲ ਜਿਹੀ ਦਿੱਤੀ ਸੀ ਥੋੜ੍ਹੀ ਜਿਹੀ, ਪਰ ਮੈਂ ਕਹਿੰਦਾ ਇਕੱਲਾ ਇਕੱਲੇ ਪਾਲ ਲਵੇ, ਠੀਕ ਆ। ਇਹ ਤੋੜਦੇ ਹੀ ਆ ਜੋੜੇ ਹੁਣ।
ਸਤਿਨਾਮ। ਵਾਹਿਗੁਰੂ ਸਾਹਿਬ ਜੀ।
15-16 ਬੱਚੇ ਤਾਂ ਹੋ ਗਏ ਆ।
ਸਰਬ ਕਲਾ
ਆਪਾਂ ਤਾਂ ਕਿਹੜਾ ਇੰਨੀਆਂ ਛੱਡ ਹੋਣੀਆਂ। ਬਾਬਾ ਬੋਲਣ ਲੱਗ ਪਿਆ ਜੀ।
ਤੇ ਰਾਖੋ ਪ੍ਰਭੂ।
ਆਪਾਂ ਤੋਂ ਕਿਹੜੀਆਂ ਇੰਨੀਆਂ ਛੱਡ ਹੋਣੀਆਂ ਬਾਜ਼ੀਆਂ। 15 ਕੁ ਬੱਚੇ ਪਲ ਗਏ ਆ, ਮਤਲਬ ਜਿਹੜੇ ਐਨ ਸਹੀ ਆ ਪਲੇ।
ਮੈਂ ਚੱਕੀ ਕਉ ਛੁਡਾਏ ਲਿਓ।
ਰੰਗ ਦੇਖੋ ਜਾਨਵਰ ਦੇ ਕਿੰਨਾ ਐਂਡ ਲੱਗਾ। ਇਹ ਸੀ ਜੀ ਜਿਹੜੀ ਉੱਡਦੀ ਸੀ ਆਪਣੀ ਪੱਲੇ ਵਾਲੀ kabutri, ਪੱਲੇ ਵਾਲੀ, ਪੱਲੇ ਵਾਲੀ ਕਰਦੇ ਸੀ ਨਾ ਕਿ ਹਾਂ ਵੀ ਕਿਹੜਾ ਪੱਲੇ ਵਾਲੀ, ਪੱਲੇ ਵਾਲੀ ਆ।
ਵਾਹਿਗੁਰੂ।
ਇਹਦੇ ਲਾਇਆ ਸੀ ਆਪਾਂ ਪੱਲੇ ਤੇ ਰੰਗ ਐਂਡ, ਇੰਨਾ ਕੁ ਐਂਡ ਉੱਡੀ ਹੈ ਨਾ ਇਹ, ਇੰਨਾ ਕੁ ਐਂਡ।
ਤੁਮ ਦਾਤੇ ਠਾਕੁਰ
ਕਾਲਜੇ ਮਚਾ ਤੇ ਅੱਧਿਆਂ ਦੇ।
ਨਾਨਕ ਖਸਮ ਹਮਾਰੇ।
ਜਿਨ੍ਹਾਂ ਦੇ ਮਚਾਉਣੇ ਸੀ ਉਹਨਾਂ ਦੇ ਮਚਾ ਤੇ, ਬਾਕੀ ਲਾਗੇ ਛਾਗੇ ਤਾਂ ਆਪਣੇ ਵੀਰ ਭਰਾ ਬੈਠੇ, ਆਪਾਂ ਤਾਂ ਵੱਡੇ ਬੈਠੇ ਆ। ਠੀਕ ਹੈ ਜੀ।
ਤੁਮ ਦਾਤੇ ਠਾਕੁਰ
ਉਹਨਾਂ ਦਾ ਬਹੁਤ ਯੋਗਦਾਨ ਆ ਕਰਨ ਭਾਜੀ ਹੁਣਾਂ ਦਾ। ਜਿੰਨਾ ਕੁ ਸਿੱਖੀ ਜਾਂਦੇ ਉਹਨਾਂ ਤੋਂ ਸਿੱਖੀ ਜਾਂਦੇ ਆ, ਠੀਕ ਆ, ਨਹੀਂ ਤਾਂ ਕੋਈ ਦੱਸਦਾ ਨਹੀਂ।
ਹਮ ਬਾਰਕ ਤੁਮਰੇ ਧਾਰੇ, ਜੇ
ਲਓ ਜੀ, ਉੱਦਾਂ ਤਾਂ ਗਿੱਝਾ ਆ, ਵੱਡਾ ਜੋੜਾ ਆ, ਪਰ ਫੇਰ ਵੀ ਹੁੰਦਾ।
ਕੋਟ ਅਪਰਾਧ ਹਮਾਰੇ ਖੰਡੋ,
ਅਣਖ
ਹਮ ਅਗਿਆਨ
ਮਤ ਥੋੜੀ,
ਤੁਮ ਆਪਣ ਬਿਰਦ ਰਖਾਵੋ।
ਵਾਹਿਗੁਰੂ।
ਤੁਮਰੀ ਸ਼ਰਨ
ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਤੁਮਰੀ ਸ਼ਰਨ
ਤੁਮਾਰੀ ਆਸਾ,
ਤੁਮ ਹੀ ਸਜਣ ਸਹੇਲੇ, ਰਾਖੋ ਰਾਖਣਹਾਰ ਦਿਆਲਾ।
ਚਲੋ ਜੀ, ਆਪਣੇ ਆਪਣੇ ਥਾਂ ਤੇ
ਘਰ ਕੇ ਗੋਲੇ।
ਜਾਂਦੇ ਹੋਏ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰੈ ਨਮਹਿ, ਜੁਗਾਦਿ ਗੁਰੈ ਨਮਹਿ, ਸਤਿ ਗੁਰੈ ਨਮਹਿ, ਸ੍ਰੀ ਗੁਰਦੇਵ ਨਮਹਿ ਅਕਬਰੀ। ਸਿਮਰੋ ਸਿਮਰੋ ਸਿਮਰ ਸੁਖ ਪਾਵੋ, ਤਟ
ਆਇਆ।
ਸਿਮਰੋ ਵਿਆਸ ਸਿਮਰੋ ਏਕੇ, ਨਾਮ ਜਪਤ ਅਗੰਤ ਅਨੇਕੇ, ਵੇਦ ਪੁਰਾਣ ਸਿਮਰਤ ਸੁਧਾ ਕਰੋ, ਕੀਨੇ ਰਾਮ।
ਹਾਂਜੀ।
ਕਰੋ ਜੈ ਕੈ
ਹਾਂ।
ਕੀ ਮਹਿਮਾ ਆਵੈ ਤਾਂ ਕੀ
ਚੱਲਾਂ ਯਾਰ, ਦਾਣੇ ਖਾਂਦੇ ਆ।
ਆਧਾਰ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਭਾਈ ਜਿਨ੍ਹਾਂ ਕੇ ਮਨ ਬਿਸਰਾਮ। ਰਹਾਉ। ਪ੍ਰਭ ਕੇ ਸਿਮਰਨ ਗਰਭ ਨ ਬਸੇ, ਪ੍ਰਭ ਕੇ
ਸੁਖਮਨੀ ਸਾਹਿਬ।
ਪ੍ਰਭ ਕੇ
ਬਾਬੇ ਦੀ ਕਿਰਪਾ ਨਾਲ ਤੰਦਰੁਸਤੀ ਬਖਸ਼ੇ। ਸਾਰੇ ਪਿੰਡ ਤੇ ਮਿਹਰ ਭਰਿਆ ਹੱਥ ਰੱਖੇ ਬਾਬਾ ਸਾਈ ਸਿੰਘ।
ਪ੍ਰਭ ਕੇ ਦੁਖ ਸਤਾਪੇ, ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਸਭ ਲਾਹ ਲਾਹ ਖਰ ਲੰਗ।
ਗੁਰਪੁਰਬ ਮੁਬਾਰਕ, ਸਤਿਗੁਰੂ ਨਾਨਕ ਆਇਆ।
ਧਿਆ ਧਿਆ ਪ੍ਰਭ ਕੇ ਸਿਮਰਨ ਜਪ ਤਪ ਪੂਜਾ।
ਬਣਾ ਲਓ।
ਦੂਜਾ। ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੇ ਸਿਮਰਨ ਦਰਗਹਿ ਮਾਨੀ।
ਸਤਿ ਸ੍ਰੀ ਅਕਾਲ ਜੀ।
ਭਲਾ, ਪ੍ਰਭ ਕੇ ਸਿਮਰਨ ਸੋ ਫਲ ਭਲਾ।
ਯਾਰ, ਬਾਕੀਆਂ ਦਾ ਚੈਨਲ ਬਹੁਤ ਦੇਖਦੇ ਸਾਰੇ ਜਾਣੇ, ਆਪਣੇ ਚੈਨਲ ਨੂੰ ਕੀ ਹੋਇਆ? ਅਸੀਂ ਕਿਹੜਾ ਚਿੱਟਾ ਪ੍ਰਮੋਟ ਕਰਦੇ ਜਾਂ ਕੁਛ ਪ੍ਰਮੋਟ ਕਰਦੇ ਆ। ਜਾਨਵਰਾਂ ਦਾ ਸ਼ੌਂਕ ਹੀ ਦਿਖਾਉਂਦੇ ਤੁਹਾਨੂੰ ਕਿ ਹਾਂ ਵੀ ਇੰਨਾ ਕੁ ਹੈਗਾ। ਗਰੀਬ ਖਾਨਾ ਤੁਹਾਨੂੰ ਦਿਖਾਈਦਾ ਤਾਂ ਕੋਈ ਦੇਖਦਾ ਨਹੀਂ।
ਨਰਕ ਨਾਹਿ ਸਮਾਈ।
ਜਦੋਂ ਅਮੀਰ ਕੋਈ ਏਦਾਂ ਦੀਆਂ ਚੀਜ਼ਾਂ ਦਿਖਾਉਂਦੇ ਤੁਹਾਨੂੰ ਤਾਂ ਬਸ ਉਹੀ ਆ, ਮੀਡੀਆ ਵਾਲਾ ਸਿਸਟਮ ਆ ਤੁਹਾਡਾ ਸਾਰਿਆਂ ਦਾ। ਮੈਂ ਦੇਖਿਆ ਕਿ ਹਾਂ ਬਈ ਕੁੱਤਿਆਂ ਵਾਂਗੂ ਭੌਂਕੀ ਜਾਓ, ਐਂਡ ਕਰਾਈ ਜਾਓ।
ਪ੍ਰਧਾਨ ਪ੍ਰਭ ਕੋ ਸਿਮਰੇ ਸੇ ਤਾਜੇ, ਪ੍ਰਭ ਕੋ ਸਿਮਰੇ ਰਾਜੇ, ਸਿਮਰੇ ਸੇ ਸਭ ਵਾਸੀ।
ਏਦਾਂ ਹੀ ਆ ਨਾ। ਆਪਾਂ ਤਾਂ ਨਹੀਂ ਹੈਗਾ ਭਰਾਵਾ ਇਹ ਕੰਮ, ਆਪਾਂ ਨੂੰ ਤਾਂ ਸਿੱਧਾ ਹੀ ਕੰਮ ਆ। ਅਕਾਲ ਦੀ ਫੌਜ, ਅਕਾਲ ਅਕਾਲ ਅਕਾਲ, ਠੀਕ ਹੈ।
ਪ੍ਰਭ ਕੋ ਸਿਮਰੈ ਤੇ ਮੂਖ ਕਹਾਵੈ,
ਹੋ
ਪ੍ਰਭ ਕੋ ਸਿਮਰੇ ਆਤਮ ਕੀਤਾ, ਪ੍ਰਭ ਕੋ ਸਿਮਰੇ ਮਰਨ ਕੀਤਾ, ਪ੍ਰਭ ਕੋ ਸਿਮਰੇ ਤਨ ਘਨੇਰੇ, ਪ੍ਰਭ ਕੋ ਸਿਮਰੇ ਲਬੇ ਤੇਰੇ।
ਕੀ
ਸਾਧ ਕਿਰਪਾ ਤੇ ਆਂਦੇ ਜਾਗਾ, ਨਾਨਕ ਭਾਗ।
ਮਾਤਾ ਸ਼੍ਰੀ।
ਪ੍ਰਭ ਕੇ ਸਿਮਰਨ ਕਾਜ ਪੂਰਾ, ਪ੍ਰਭ ਕੇ ਸਿਮਰਨ ਕਬੂ ਨ ਝੂਰੈ, ਪ੍ਰਭ ਕੇ ਸਿਮਰਨ
ਬਹੁਤ ਬਹੁਤ ਧੰਨਵਾਦ ਜੀ ਜਿਹੜਾ ਨਵਾਂ ਬੰਦਾ ਲਾਈਵ ਤੇ ਜੁੜਿਆ ਜੀ।
ਪ੍ਰਭ ਕੇ ਸਿਮਰਨ ਨੇ ਚਲਿਆ ਸਨਾ, ਪ੍ਰਭ ਕੇ ਸਿਮਰਨ ਕਮਲ ਆਗਾਸਨਾ, ਪ੍ਰਭ ਕੇ ਸਿਮਰਨ ਅਨੰਦ ਚਮਕਾਰ, ਸੁਖ ਨ ਸੁਖ ਆਪਣਾ ਪਾਰ। ਸਿਮਰੇ ਸੇ ਜਨ ਕੋ ਪ੍ਰਭ ਭਇਆ,
ਬਹੁਤ ਬਹੁਤ ਧੰਨਵਾਦ ਜੀ ਜਿਹੜਾ ਨਵਾਂ ਬੰਦਾ ਲਾਈਵ ਜੁੜਿਆ ਜੀ।
ਕਰ ਭਗਤ ਪ੍ਰਗਟਾਈ।
ਲਾਈਕ ਸ਼ੇਅਰ ਕਰ ਦਿਓ ਜੀ ਲਾਈਵ।
ਆਪ ਸਿਮਰਨ ਭੈ
ਹਾਂਜੀ, ਵੱਧ ਤੋਂ ਵੱਧ ਸਪੋਰਟ ਕਰੋ ਜੀ
ਸਿਮਰਨਾ ਏ ਕਿਉ ਮੁਖ ਜਾਂਦੇ।
ਜਿੰਨੀ ਕਰ ਸਕਦੇ।
ਹਰ ਸਿਮਰਨ ਧਾਰੀ ਸਭ ਘਾਟਾ, ਸਿਮਰ ਸਿਮਰ ਆਕਾਰ ਕਰਨਾ, ਹਰ ਸਿਮਰਨ ਕੇ ਸਗਰੂ ਹਮਾਰਾ, ਆਪ ਆਪਿਆ ਨਿਰੰਕਾਰਾ।
ਹਵਾ ਚੱਲਣ ਲੱਗ ਪਈ। ਹੋਰ ਦੱਸੋ ਜੀ। ਜੇ ਕਿਸੇ ਭਰਾ ਨੂੰ ਪਤਾ
ਕਾਰ ਕਿਰਪਾ ਮਿਰਚਿਆ ਆਇਆ।
ਤਾਂ ਮੈਨੂੰ ਜ਼ਰੂਰ ਦੱਸਿਓ, ਜਿਹੜੀ ਆਪਣੀ ਚਿੱਟੀ ਫੈਂਸਣੀ ਹੋ ਜਾਂਦੀ ਆ,
ਨਾਨਕ ਗੁਰਮੁਖ ਹਰ ਸਿਮਰਨ ਜਨ ਪਾਇਆ ਸੁਲੋਕ।
ਚੁੰਝਾਂ ਤੇ ਹੋ ਜਾਂਦੀ ਜਿਹੜੀ, ਉਹ ਸੈੱਟ ਕਿੱਦਾਂ ਹੋਊਗੀ?
ਦੀਨ ਦਰਦਾ ਜੋ ਭਜਨਾ, ਘਾਟ ਘਾਟ ਨਾਮ
ਆਪਣੇ ਇੱਕ ਬੱਚੇ ਦੇ ਹੋ ਗਈ, ਬਾਹਲਾ ਹੀ ਮਰਨ ਕੰਢਿਓਂ ਬਚਾਇਆ, ਸੋਕਾ ਸੁੱਕਾ ਉਹਨੂੰ ਸਾਰਾ ਹੋ ਗਿਆ, ਠੀਕ ਆ।
ਸ਼ਬਦ ਨਾਨਕ ਤੇ ਪ੍ਰਭ
ਮਰਨ ਕੰਢਿਓਂ ਬਚਾਇਆ ਆਪਾਂ ਬੱਚਾ ਉਹ,
ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਮਹਾ ਜਨ ਸਹਾਈ।
ਜਿਹੜਾ ਜੁਗਾੜ ਤੁਹਾਨੂੰ ਦੱਸਿਆ ਉਹਨਾਂ ਹੀ ਬਚਾਇਆ।
ਜੈ ਮਹਾ ਧਿਆਨ ਜਪ ਚਲਾਇ, ਜੈ ਕੀ ਅਗਨਾ ਸੰਤੇ ਚਲਾਇ। ਜੈ ਮੁਸ਼ਕਲ ਹੋਵੇ ਭਾਰੀ, ਹਰ ਸੰਗ ਮਹਿ ਉਧਾਰ। ਅਨ ਜਤ ਕਰਤ ਨੇ ਕਰਾਇ, ਆਪ ਨਾਮ ਪੂਰਤਾ ਭਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਮਾਰੂ ਘਨੇਰੈ। ਸਗਲ ਪੀਰ ਕੋ ਲਾਜਾ ਦਿਆ, ਹਰ ਕਾ ਨਾਮ ਜਪੇ। ਨਾਨਕ ਗੁਰਮੁਖੋ ਪਾਰ ਪਾਈਐ, ਝੂਠ ਨਾਹੀ ਕੋਈ ਪਾਈ, ਨਾਮ ਜਪ ਪਾਰ ਪਾਈ। ਅਨਿਕ ਗੁਣ ਜੈ ਸੰਭਾਰ, ਹਰ ਕਾ ਨਾਮ
ਸਾਡਾ ਮਾਣ ਤੇ ਨਿਮਾਣਿਆਂ ਦਾ ਤੂੰ ਹੀ ਐ,
ਨਾਮ ਜਪਤ ਪਾਵੇ
ਮੇਰਾ ਹੋਰ ਕੀ ਪਾਤਸ਼ਾਹ। ਮਾਣ ਤੇ ਨਿਮਾਣਿਆਂ ਦਾ ਤੂੰ ਹੀ ਐ।
ਨਾਨਕ ਪਾਈ ਕੇ ਸੰਗ ਜੈ ਮਾਰ ਜੈ
ਹਾਂਜੀ, ਬਹੁਤ ਬਹੁਤ ਸੌਰੀ ਆ ਜੀ, ਗੁਰਦੁਆਰਾ ਸਾਹਿਬ ਤੋਂ ਕਮੇਟੀ ਵਾਲਿਆਂ ਦਾ ਫੋਨ ਆ ਗਿਆ।
ਨਾਨਕ ਜੈ ਹਰ ਹਰ ਦੇਵਾ।
ਪੰਜਾਂ ਸਿੰਘਾਂ ਦੀ ਸੇਵਾ ਲਈ 6 ਤਰੀਕ ਨੂੰ ਨਗਰ ਕੀਰਤਨ ਹੈ ਆਪਣੇ ਬਾਪੂ ਦਾ, ਠੀਕ ਆ, ਪਿਓ ਸਾਡੇ ਦਾ ਨਗਰ ਕੀਰਤਨ ਆ। ਹੁੰਮ ਹੁਮਾ ਕੇ ਪਹੁੰਚਿਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਹੁੰਮ ਹੁਮਾ ਕੇ ਪਿੰਡ ਸਮਰਾਵਾਂ 'ਚ ਪਹੁੰਚਿਓ।
ਸਭ ਦੇ ਨਾਮ ਦਾ ਮੁਖੜਾ, ਨਾਮ ਦਾ ਨਾਮ ਪਤਾ ਸਭ ਸਭ ਦਰਸ਼ਨ ਨਸੈ ਸਭ
ਉਹ ਦੋਨੇ ਭੈਣ ਭਰਾ ਕਿੱਦਾਂ ਚੜ੍ਹੇ ਆ ਦੇਖੋ ਉੱਪਰ, ਕਿ ਹਾਂ ਵੀ ਮੈਂ ਚੁੱਭੀ ਮਾਰੂੰ ਵਿੱਚ ਜਾ ਕੇ ਜਾਂ ਤੂੰ ਚੁੱਭੀ ਮਾਰਨੀ, ਲੜੀ ਜਾਂਦੇ ਆਪਸ 'ਚ। ਆਹ ਸੰਤਰੀ ਰੰਗ ਜਿਹਦੇ ਕੀਤਾ ਇਹ ਭੈਣ ਆ, ਤਾਂ ਉਧਰ ਜਿਹਦੇ ਹਰੇ ਟੁੱਸੇ ਕੀਤੇ ਆ ਉਹ ਭਰਾ ਆ, ਸਗੇ ਭੈਣ ਭਰਾ ਆ।
ਨਾਨਕ ਨਾਮ ਅਮੋਲ
ਇਹ ਆਪਣੀ ਪੱਲੇ ਵਾਲਿਆਂ ਦੀ ਬਰੀਡ ਆ ਜੀ। ਇਹਦੇ ਕੀਤੇ ਸੀਗੇ, ਪੱਲਾ ਹੀ ਲੱਗਦਾ ਸੀ ਇੱਕ ਹਿਸਾਬ ਨਾਲ। ਇਹਦੇ ਨਾਲ ਹੀ ਨਾਲ ਕੀਤਾ ਸੀ ਕੰਮ ਸਾਰਾ। ਅੱਧੀ ਕੱਛ ਜਿਹੀ ਸੰਤਰੀ ਕੀਤੀ ਸੀ, ਠੀਕ ਆ, ਕਾਲੇ ਰੰਗ ਦੀ ਉਹਦੇ ਦੂਜੀ ਕੀਤੀ ਸੀਗੀ, ਝਾਲਰ ਮਾਰੀ ਸੀ, ਪੱਲਾ ਹੀ ਲੱਗਦਾ ਸੀ ਉੱਪਰ ਜਾ ਕੇ। ਹੋਰ ਦੱਸੋ ਸਾਰੇ ਜਾਣੇ ਠੀਕ ਹੈ ਜੀ? ਹਾਂਜੀ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਇੱਦਾਂ ਸਪੋਰਟ ਕਰਦੇ ਰਹੋ ਆਪਣੇ ਚੈਨਲ ਨੂੰ, ਸਮਰਾਏ Inder Samrai kabootar club ਨੂੰ, ਠੀਕ ਆ, ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਜੀ। ਜੇ ਸ਼ਾਮ ਨੂੰ ਹੋ ਸਕਦਾ ਆਪਾਂ ਸ਼ਾਮ ਨੂੰ ਵੀ ਲਾਈਵ ਕਰਿਆ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਮਨ ਹੱਥ ਨਾਮ ਦੀ ਮਹਿਮਾ ਹੋ ਜਾਓ ਨਾਨਕ। ਨਾਮ।